ਲਓ ਵੀ ਮਿੱਤਰੋ, ਫੇਰ ਆ ਗਏ ਬਾਈ ਸਿੱਧੂ ਮੂਸੇਵਾਲੇ ਦੀ ਸਮਾਧ ਦੇ ਉੱਪਰ। ਅੱਜ ਆਪਾਂ ਦਿਖਾਵਾਂਗੇ ਕਿ ਆਖਰ ਸਿੱਧੂ ਮੂਸੇਵਾਲੇ ਦੀ ਸਮਾਧ ਦੇ ਉੱਪਰ ਕਿਹੜੇ-ਕਿਹੜੇ ਵੱਡੇ ਬਦਲਾਅ ਹੋਏ ਨੇ ਅਤੇ ਕਿਉਂ। ਜਿਵੇਂ ਕਿ ਸਭ ਤੋਂ ਪਹਿਲਾਂ ਗੇਟ ਤੋਂ ਦੇਖ ਲਓ, ਗ੍ਰਿਲ ਲੱਗ ਗਈ ਅਤੇ ਗੇਟ ਦੀ ਲੁੱਕ ਵੀ ਪੂਰੀ ਤਰ੍ਹਾਂ ਬਦਲ ਗਈ। ਇੱਥੇ ਬੇਬੇ ਬੈਠੀ ਹੈ ਜਿਹੜੀ ਕਿ ਸਟਿੱਕਰ ਵਗੈਰਾ ਵੇਚਦੀ ਹੈ। ਅੱਗੇ ਲੁੱਕ ਦੇਖ ਲਓ ਤੁਸੀਂ, ਬਿਲਕੁਲ ਬਦਲਿਆ ਬਦਲਿਆ ਲੱਗੂਗਾ। ਅਗਰ ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਗਏ ਹੋਵੋਗੇ ਸਿੱਧੂ ਬਾਈ ਦੀ ਯਾਦਗਾਰ ਤੇ ਅਤੇ ਹੁਣ ਦੇਖ ਲਓ, ਜਦੋਂ ਤੁਸੀਂ ਹੁਣ ਜਾਓਗੇ ਤਾਂ ਤੁਹਾਨੂੰ ਬਿਲਕੁਲ ਸਾਰਾ ਕੁਝ ਬਦਲਿਆ ਬਦਲਿਆ ਲੱਗੂਗਾ। ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਬਦਲਾਵ ਦਿਖ ਰਿਹਾ। ਕਿਉਂ ਕਰਨਾ ਪੈ ਗਿਆ ਬਦਲਾਵ, ਕੀ ਕੀ ਬਦਲਾਵ ਨੇ, ਕੀ ਕੀ ਨਵਾਂ ਕੀਤਾ, ਹੋਰ ਇੱਥੇ ਕੀ ਕੀ ਬਣੂਗਾ, ਆਪਾਂ ਵੀਡੀਓ ਦੇ ਵਿੱਚ ਅੱਗੇ ਗੱਲ ਕਰਦੇ ਹਾਂ। ਸਾਹਮਣੇ ਦੇਖ ਰਹੇ ਹੋ ਝੋਟੇ ਦਾ ਸਟੈਚੂ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ। ਹਰ ਕੋਈ ਜਿਹੜਾ ਇੱਥੇ ਆਉਂਦਾ ਉਹ ਆ ਕੇ ਇੱਥੇ ਇੱਕ ਵਾਰ ਆਪਣੀਆਂ ਅੱਖਾਂ ਨਮ ਹੋਈਆਂ ਜ਼ਰੂਰ ਮਹਿਸੂਸ ਕਰਦਾ। ਕੰਮ ਹਲੇ ਵੀ ਚੱਲ ਰਿਹਾ ਮਿੱਤਰੋ। ਆਓ ਖੜਿਆ ਬਾਈ ਆਪਣਾ ਸਾਹਮਣੇ ਝੋਟਾ ਤੁਸੀਂ ਦੇਖ ਰਹੇ ਹੋ। ਰੱਖੜੀਆਂ ਬੰਨੀਆਂ ਪਈਆਂ ਨੇ ਉਸੇ ਤਰ੍ਹਾਂ, ਕਿਉਂਕਿ ਕਹਿੰਦੇ ਨੇ ਟੋਕਰੇ ਭਰ ਜਾਂਦੇ ਨੇ ਇੱਥੇ ਰੱਖੜੀਆਂ ਦੇ, ਅਤੇ ਉਸੇ ਤਰ੍ਹਾਂ ਉਂਗਲ ਉੱਪਰ ਹੈ ਬਾਈ ਦਾ ਜਿਹੜਾ ਸਟੈਚੂ ਤੁਸੀਂ ਦੇਖ ਰਹੇ ਹੋ। ਥੋੜੇ ਦਿਨਾਂ ਤੱਕ ਇੱਥੇ ਇੱਕ ਹੋਰ ਸਟੈਚੂ ਲੱਗਣ ਜਾ ਰਿਹਾ ਜੋ ਕਿ ਬਾਹਰੋਂ ਬਣ ਕੇ ਆਇਆ ਤੇ ਕਾਫੀ ਵੱਡਾ ਸਟੈਚੂ ਹੈ। ਉਸ ਸਟੈਚੂ ਨੂੰ ਲਾਉਣ ਵਾਸਤੇ ਜਿਹੜੀ ਇਹ ਛੱਤ ਹੈ ਤੁਸੀਂ ਦੇਖ ਰਹੇ ਹੋ, ਇਸ ਨੂੰ ਵੀ ਉੱਚਾ ਚੱਕਣਾ ਪਊਗਾ ਕਿਉਂਕਿ ਉਸ ਦੀ ਹਾਈਟ ਇਸ ਨਾਲੋਂ ਬਹੁਤ ਜ਼ਿਆਦਾ ਹੈ। ਲੋਕਾਂ ਦਾ ਕਹਿਣਾ ਵੀ ਸੀ ਕਿ ਇਹ ਜਿਹੜਾ ਸਟੈਚੂ ਹੈ ਬਾਈ ਦੇ ਮੁਤਾਬਕ ਨਹੀਂ ਹੈਗਾ, ਕਿਉਂਕਿ ਬਾਈ ਦੀ ਜਿਹੜੀ ਹਾਈਟ ਸੀ ਬਹੁਤ ਵੱਡੀ ਸੀ, ਤੁਹਾਨੂੰ ਪਤਾ ਹੈ, ਹੈ ਨਾ। ਆਮ ਬੰਦਾ ਉਸ ਕੋਲੇ ਖੜਿਆ ਬਿਲਕੁਲ ਬੌਣਾ ਜਿਹਾ ਲੱਗਦਾ ਸੀ, ਛੋਟਾ ਲੱਗਦਾ ਸੀ। ਹਰੇਕ ਬੰਦੇ ਦਾ ਕੱਦ ਸਿੱਧੂ ਸਾਹਮਣੇ ਨੀਵਾਂ ਲੱਗਦਾ ਸੀ, ਜਾਣੀ ਕਿ ਸਿੱਧੂ ਬਾਈ ਦੀ ਹਾਈਟ ਬਹੁਤ ਵੱਡੀ ਸੀ। ਲੋਕਾਂ ਦੀ ਡਿਮਾਂਡ ਸੀ ਕਿ ਸਟੈਚੂ ਵੀ ਉਸੇ ਤਰ੍ਹਾਂ ਦਾ ਹੋਵੇ ਜਿਹਦੇ ਵਿੱਚੋਂ ਝਲਕ ਪਵੇ ਕਿ ਵਾਕਈ ਹੀ ਸਿੱਧੂ ਮੂਸੇਵਾਲੇ ਦਾ ਸਟੈਚੂ ਹੈ। ਤਾਂ ਉਰੇ ਵੀ ਦੇਖ ਰਹੇ ਹੋ ਤੁਸੀਂ ਜਿਹੜੀ ਗ੍ਰਿਲ ਹੈ, ਗ੍ਰਿਲ ਲੱਗ ਗਈ ਤੇ ਗ੍ਰਿਲ ਦੇ ਉੱਪਰ ਤੁਸੀਂ ਕਲਰ ਵਗੈਰਾ ਵੀ ਹੋਇਆ ਦੇਖ ਰਹੇ ਹੋ। ਅਤੇ ਨਾਲ ਮਿੱਤਰੋ ਜਿਹੜੀ ਇਹ ਜਗ੍ਹਾ ਦੇਖ ਰਹੇ ਹੋ ਖਾਲੀ ਪਈ ਹੈ, ਇਸ ਦੇ ਵਿੱਚ ਘਾਹ ਲਗਾ ਦਿੱਤਾ ਗਿਆ, ਯਾਨੀ ਕਿ ਜਿਵੇਂ ਪਾਰਕਾਂ ਦੇ ਵਿੱਚ ਘਾਹ ਹੁੰਦਾ ਉਸੇ ਤਰ੍ਹਾਂ ਦਾ ਇੱਥੇ ਘਾਹ ਲਗਾਤਾ। ਜਦੋਂ ਹੁਣ ਲੋਕ ਆਇਆ ਕਰਨਗੇ ਇੱਥੇ ਹਰੇਵਾਈ ਹੋਊਗੀ, ਵਿੱਚ ਬੂਟੇ ਵਗੈਰਾ ਵੀ ਲਾਏ ਜਾਣਗੇ। ਜਦੋਂ ਬਾਈ ਗੁਜ਼ਰਿਆ ਸੀ ਉਦੋਂ ਵੀ ਇੱਥੇ ਬਹੁਤ ਜ਼ਿਆਦਾ ਬੂਟੇ ਲਾਏ ਸੀ, ਕੁਝ ਬੂਟੇ ਖਰਾਬ ਵਗੈਰਾ ਹੋ ਗਏ, ਉਸ ਤੋਂ ਬਾਅਦ ਭਰਤ ਪਾਉਣੀ ਪਈ ਅਤੇ ਹੁਣ ਇੱਥੇ ਨਵੇਂ ਬੂਟੇ ਲੱਗਣਗੇ ਸ਼ਾਇਦ। ਵੈਸੇ ਘਾਹ ਲਾਤਾ, ਜੇ ਬੂਟਿਆਂ ਨੂੰ ਕਿਹਾ ਤਾਂ ਹੈ ਨਹੀਂ ਪਰਿਵਾਰ ਨੇ ਵੀ ਇੱਥੇ ਬੂਟੇ ਲਾਵਾਂਗੇ, ਪਰ ਦੋ ਚਾਰ ਬੂਟੇ ਸ਼ਾਇਦ ਇੱਥੇ ਛਾਂ ਵਾਸਤੇ ਜ਼ਰੂਰ ਲਾਉਣ, ਹੈ ਨਾ, ਕਿਉਂਕਿ ਇਸ ਤਰ੍ਹਾਂ ਵੀ ਨਾ ਹੋਵੇ ਕਿਤੇ ਹੁਣ ਤੁਸੀਂ ਇੱਥੇ ਬੂਟੇ ਲਾਉਣ ਲੱਗ ਜਾਓ। ਹਲੇ ਪਰਿਵਾਰ ਨੇ ਕਿਹਾ ਨਹੀਂ ਹੈਗਾ ਵੀ ਬੂਟੇ ਅਜੇ ਲਾਉਣੇ ਨੇ ਜਾਂ ਕਿਸ ਤਰੀਕੇ ਨਾਲ ਲਾਉਣੇ ਨੇ, ਕਿਉਂਕਿ ਨਕਸ਼ਾ ਉਰੇ ਬਹੁਤ ਸੋਹਣਾ ਬਣਾਤਾ, ਕਿਉਂਕਿ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਨੇ, ਹਰ ਸਟੇਟ ਦੇ ਵਿੱਚੋਂ ਬੰਦਾ ਉਰੇ ਆਉਂਦਾ। ਪਹਿਲਾਂ ਇੰਨਾ ਵਧੀਆ ਨਹੀਂ ਸੀ ਇਹ, ਕਿਉਂਕਿ ਹੌਲੀ ਹੌਲੀ ਸਮਾਂ ਲੱਗਦਾ ਇਹ ਚੀਜ਼ਾਂ ਨੂੰ ਬਣਾਉਣ ਨੂੰ ਸਾਰਾ। ਜਿਵੇਂ ਜਿਵੇਂ ਦਿਨ ਅੱਗੇ ਪਈ ਜਾਣਗੇ ਤਾਂ ਇਹ ਇਸ ਦੇ ਵਿੱਚ ਹਰੇਵਾਈ ਹੋਊਗੀ, ਘਾਹ ਉੱਗ ਜੂਗਾ ਅਤੇ ਫੁੱਲ ਵਗੈਰਾ ਜੋ ਬੂਟੇ ਨੇ ਇੱਥੇ ਲੱਗਣਗੇ। ਤੁਸੀਂ ਦੇਖ ਰਹੇ ਹੋ ਕਿ ਲੁੱਕ ਪੂਰੀ ਤਰ੍ਹਾਂ ਬਦਲ ਗਈ, ਪੂਰੀ ਤਰ੍ਹਾਂ ਬਦਲਿਆ ਬਦਲਿਆ ਲੱਗ ਰਿਹਾ। ਹੁਣ ਤੁਸੀਂ ਜਦੋਂ ਵੀ ਜਾਓਗੇ ਤਾਂ ਤੁਹਾਨੂੰ ਇੱਥੇ ਜਾ ਕੇ ਲੱਗੂਗਾ ਕਿ ਕਾਫੀ ਜ਼ਿਆਦਾ ਵੱਡਾ ਬਦਲਾਅ ਇੱਥੇ ਹੋ ਗਿਆ ਹੈ ਨਾ।
ਲੋਕਾਂ ਦੀ ਮੰਗ ਸੀ ਕਿ ਇੱਥੇ ਥੋੜਾ ਜਿਹਾ ਬੈਠਣ ਉੱਠਣ ਵਾਸਤੇ ਵੀ ਬਣੇ, ਕਿਉਂਕਿ ਦੂਰੋਂ ਦੂਰੋਂ ਬਾਈ ਲੋਕ ਆਉਂਦੇ ਨੇ, ਦੁਕਾਨਾਂ ਵਗੈਰਾ ਵੀ ਇੱਥੇ ਬਾਹਰ ਲੱਗੀਆਂ ਹੋਈਆਂ ਨੇ, ਤਾਂ ਜਿਹੜੇ ਲੋਕ ਦੂਰੋਂ ਆਉਂਦੇ ਨੇ ਥੋੜਾ ਜਿਹਾ ਉਹਨਾਂ ਦਾ ਬੈਠਣ ਦਾ ਵੀ ਪ੍ਰਬੰਧ ਹੋਵੇ, ਪਾਣੀ ਵਗੈਰਾ ਦਾ ਪ੍ਰਬੰਧ ਹੋਵੇ, ਤਾਂ ਹੌਲੀ ਹੌਲੀ ਬਾਈ ਸਭ ਕੁਝ ਹੋ ਜਾਊਗਾ। ਤਾਂ ਬਾਈ ਇੱਥੇ ਕੁਝ ਕੁ ਬੰਦੇ ਵੀ ਮਿਲੇ ਸਾਨੂੰ ਜੋ ਕਿ ਦੂਰੋਂ ਦੂਰੋਂ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਸੁਣਾਉਣੀ ਆ ਜਿਹੜੀ ਸਾਡੀ ਗੱਲਬਾਤ ਹੋਈ ਉਹਨਾਂ ਨਾਲ। ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਓਕੇ ਬਾਈ, ਧੰਨਵਾਦ। ਬਾਈ ਆ ਬਾਈ ਆਏ ਨੇ, ਬਾਹਲੀ ਦੂਰ ਤੋਂ ਆਏ ਨੇ, ਅੱਠ ਨੌ ਸੌ ਕਿਲੋਮੀਟਰ ਤੋਂ ਆਏ ਨੇ। ਕੀ ਹਾਲ ਚਾਲ ਨੇ ਵੀਰੇ?
एकदम बढ़िया ਚੰਗਾ ਸੀ।
ਅੱਛਾ, ਕਿੱਥੋਂ ਆਏ ਹੋ ਤੁਸੀਂ, ਇਹ ਦੱਸੋ ਪਹਿਲਾਂ।
आ, आ, तो थोड़ी बहुत।
पंजाबी समझ आती है आपको मेरी थोड़ी बहुत ही? हाँ, कहाँ से आए हो आप?
भोपाल।
भोपाल। कितने किलोमीटर कितना है यहाँ से?
आ, यहाँ से आठ सौ नौ सौ किलोमीटर।
अच्छा यार, ਐਡੀ ਦੂਰੋਂ आ गए हैं।
हाँ।
हाँ, कोई और काम था पंजाब में या यहीं पे आए हो?
अब मेन काम तो यही था, बाकी तो सब होन होंदे सी।
अच्छा, ਬਾਕੀ ਕੰਮ ਹੁੰਦੇ ਰਹਿਣਗੇ, ਮੇਨ ਕੰਮ ਇਹੀ ਸੀ ਵੀ ਇਹ ਦੇਖਣ ਆਉਣਾ ਸੀ, ਹੈ ਨਾ?
हाँ, बड़ा मन था काफी दिनों से, सो मैं सोचा कि मौका है सो चलिया।
ਅੱਛਾ ਬਾਈ, ਵੀ ਚੱਲਿਆ ਮੈਂ ਮੌਕਾ।
हाँ,
ਤੇ ਪਹਿਲੀ ਵਾਰੀ ਆਏ ਹੋ?
पहली बारी।
ਪਹਿਲੀ ਵਾਰ ਆਏ। ਹਵੇਲੀ ਗਏ ਕਿ ਜਾਣਾ ਅਜੇ?
आ, हवेली गए फिर यहाँ आए।
ਅੱਛਾ, ਬਾਪੂ ਨੂੰ ਤਾਂ ਨਹੀਂ ਮਿਲ ਕੇ ਆਏ?
आ, बापू ने कैसे मिलते हैं।
ਨਹੀਂ, ਬਾਪੂ ਮਿਲੇ ਮਿਲਿਆ ਨਹੀਂ ਬਾਪੂ।
ਅੱਛਾ, ਹੈ ਹੋਣਾ ਨਹੀਂ।
हाँ।
ਅੱਛਾ ਅੱਛਾ ਅੱਛਾ, ਠੀਕ ਆ। ਹੁੰਦੇ ਨਹੀਂ ਕਈ ਵਾਰ ਇੱਧਰ ਉੱਧਰ ਲੰਘ ਜਾਂਦੇ ਨੇ।
आ, लेकिन मैंने उनका डॉग बाकी सब सामान देखे तो ट्रैक्टर सब देखा तो आज भी एक प्यार है कुत्तों में, आज भी मायूसी छाई हुई है।
ट्रैक्टर वगैरह देखा? ट्रैक्टर वगैरह?
ਸਭ।
अच्छा, जो बाइक के डॉग हैं जो उनमें
हाँ।
ਹਾਂ, ਡੌਗ ਬਾਈ ਦੇ ਸਭ ਦਿਖਾ ਲਿਆ ਬਾਈ ਨੂੰ ਮੈਂ।
ਦਿਖਾ ਲੈ।
ਹਾਂ, ਸਭ ਦਿਖਾ ਲਿਆ, ਮੈਂ ਤਾਂ ਪੰਜਾਬ ਕੇ ਹੀ ਹਾਂ, ਮਾਨਸਾ ਦੀ ਹਾਂ।
ਅੱਛਾ, ਤੁਸੀਂ ਇੱਧਰ ਦੀ ਹੋ?
ਸਭ ਕੁਝ ਦਿਖਾ ਲਿਆ ਬਾਈ ਨੂੰ।
ਅੱਛਾ, ਇਹ ਇਹ ਤੁਹਾਨੂੰ ਕਹਿੰਦੇ ਹੋਣੇ ਪਹਿਲਾਂ ਵੀ ਲੈ ਕੇ ਚੱਲ ਮੈਨੂੰ, ਹਨਾ?
ਹਾਂ, ਮੈਨੂੰ ਸਪੈਸ਼ਲ ਕਿਹਾ ਨੇ, ਕਹਿੰਦਾ ਲੈ ਕੇ ਚੱਲੋ ਉੱਥੇ, ਮੈਂ ਹੀ ਲੈ ਚੱਲਦਾ।
ਅੱਛਾ ਅੱਛਾ, ਤਾਂ ਬਾਈ ਯਾਰ ਬਹੁਤ ਲੋਕ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ। ਕਿਹੜੇ ਬੰਦੇ ਕਹਿੰਦੇ ਨੇ ਨਾ ਵੀ ਘੱਟ ਆਉਣ ਲੱਗੇ ਜਾਂ ਹੋਰ ਲੱਗੇ, ਕਿਉਂਕਿ ਗੱਲ ਇਹ ਆ ਵੀ ਪਹਿਲਾਂ ਤਾਂ ਲੋਕ ਇੱਕ ਲੱਖ ਦੇ ਇਕੱਠੇ ਡਿੱਗਦੇ ਤੇ ਹੁਣ ਦਿਨ ਵਿੱਚ ਦੀ ਜਾਣੀ ਕਿ ਦਸ ਵੀ ਆ ਗਏ, ਦਸ ਵੀ ਬਾਗੇ। ਇੱਧਰ ਭੈਣਾਂ ਹੋਰ ਹੀ ਆਈਆਂ ਨੇ, ਦੇਖੋ ਦੇਖਣਾ ਹੀ ਚੱਲਦਾ ਰਹਿੰਦਾ ਸਾਰਾ ਦਿਨ ਉਰੇ ਕੰਮ। ਤਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਹਲੇ ਵੀ ਜਿਹੜੀ ਭੀੜ ਆ ਉਰੇ ਆਉਣੀ ਘੱਟ ਨਹੀਂ ਹੋਈ ਨਾ, ਇਹ ਸਾਰੀ ਉਮਰ ਹੋਣੀ ਆ ਬਾਈ, ਐਂ ਚੱਲਦਾ ਰਹੂਗਾ, ਐਂ ਮੇਲੇ ਲੱਗਦੇ ਰਹਿਣਗੇ ਉਰੇ। ਠੀਕ ਆ, ਇੱਥੇ ਘਾਹ ਲਾਤਾ ਇੱਧਰਲੇ ਪਾਸੇ ਦੇਖ ਰਹੇ ਹੋ ਤੁਸੀਂ, ਆਹ ਉਰੇ ਨਾ ਨਾ ਇੱਕ ਬਰੋਟੇ ਦਾ ਦਰਖਤ ਲਾਤਾ ਉਰੇ ਛਾਂ ਨੂੰ, ਤੇ ਨਾਲ ਉਰੇ ਘਾਹ ਲਾਤਾ, ਅੰਗਰੇਜ਼ੀ ਘਾਹ ਹੈ ਨਾ, ਵਧੀਆ ਬਣ ਜੂਗਾ, ਦਰਖਤ ਵਗੈਰਾ ਲੱਗ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ। ਉਰੇ ਤਿਆਰੀ ਪੂਰੀ ਜ਼ੋਰ ਨਾਲ ਚੱਲ ਰਹੀ ਆ ਬਾਈ। ਕਦੋਂ ਨੂੰ ਬਾਈ ਦੀ ਬਰਸੀ ਆਊਗੀ ਜਾਂ ਬਾਈ ਦਾ ਜਨਮ ਦਿਨ ਆਊਗਾ, ਉਦੋਂ ਨੂੰ ਉਰੇ ਥੋੜਾ ਜਿਹਾ ਕਾਫੀ ਚੇਂਜ ਦੇਖਣ ਨੂੰ ਮਿਲੂਗਾ, ਕਹਿਣ ਤੋਂ ਭਾਵ।